ਰੀਟਾ ਸਾਰੀ ਰਾਤ ਬੈਠੀ ਰੋਂਦੀ ਰਹੀ ਸੀ। ਹੋਟਲ ਦਾ ਕਮਰਾ, ਜਿਹੜਾ ਮੱਠੀ ਜਿਹੀ ਲਾਈਟ ਨਾਲ ਦਮਕ ਰਿਹਾ ਸੀ, ਉਹਨੂੰ ਕੈਦ ਵਾਂਗ ਜਾਪਿਆ। ਇਹੋ ਕਮਰਾ ਜਦੋਂ ਪਹਿਲੀ ਵੇਰਾਂ ਸਟੀਵ ਦੇ ਨਾਲ ਇੱਥੇ ਆਈ ਸੀ ਤਾਂ ਕਿੰਨਾ ਚੰਗਾ ਤੇ ਖੂਬਸੂਰਤ ਲੱਗਿਆ ਸੀ। ਬਹੁਤ ਪਿਆਰਾ ਜਾਪਿਆ ਸੀ ਉਹਨੂੰ। ਸਜਿਆ ਸਜਿਆ ਪਿਆ, ਡਿਮ ਲਾਈਟ, ਬੜਾ ਹੀ ਰੋਮਾਂਚਕ ਜਿਹਾ। ਤੇ ਉਹ ਆਪਣਾ ਆਪਾ ਨਾ ਸਾਂਭਦੀ ਹੋਈ ਸਟੀਵ ਨਾਲ ਚਿੰਬੜ ਗਈ ਸੀ। ਸਟੀਵ, ਜੋ ਉਸ ਤੋਂ ਦੁੱਗਣੀ ਉਮਰ ਦਾ ਬੰਦਾ ਸੀ। ਸਟੀਵ, ਜੋ ਉਸ ਦੇ ਪਿਓ ਨਾਲੋਂ ਵੀ ਵੱਡਾ ਸੀ। ਪਰ ਹਾਣ ਤਾਂ ਰੂਹ ਦਾ ਹੁੰਦਾ ਹੈ ਨਾ, ਉਹ ਸੋਚਦੀ ਸੀ। ਉਹਨੂੰ ਸਟੀਵ ਦੇ ਸਾਥ ਵਿੱਚ ਆਪਣੇ ਬੱਚੇ, ਆਪਣਾ ਪਤੀ, ਆਪਣਾ ਘਰ, ਆਪਣੇ ਮਾਂ-ਬਾਪ ਸਭ ਕੁਝ ਭੁੱਲ ਗਏ ਸੀ। ਉਹਦੀ ਨਜ਼ਰ ਸਟੀਵ ਤੋਂ ਬਿਨਾਂ ਕਿਸੇ ਨੂੰ ਦੇਖ ਹੀ ਨਹੀਂ ਸੀ ਸਕਦੀ। ਉਹਦੇ ਦਿਲ ਵਿੱਚ ਸਟੀਵ ਤੋਂ ਬਿਨਾਂ ਕਿਸੇ ਹੋਰ ਲਈ ਕੋਈ ਥਾਂ ਹੀ ਨਹੀਂ ਸੀ ਰਹੀ। ਜਿਸ ਵੇਲੇ ਉਹ ਸਟੀਵ ਦੀ ਬਾਂਹ ਫੜ ਕੇ ਤੁਰੀ ਸੀ, ਉਹਦੀ ਮਾਂ ਨੇ ਉਹਨੂੰ ਆਖਿਆ ਸੀ, ਆਖਿਆ ਹੀ ਨਹੀਂ ਬਲਕਿ ਤਰਲਾ ਵੀ ਲਿਆ ਸੀ, ਪਿੱਛੇ ਛੱਡ ਚੱਲੀ ਏਂ ਇਹਨਾਂ ਮਾਸੂਮਾਂ ਨੂੰ, ਦੱਸ ਇਹਨਾਂ ਨੇ ਤੇਰਾ ਕੀ ਵਿਗਾੜਿਆ ਹੈ? ਪਰ ਰੀਟਾ ਨੂੰ ਕਿਸੇ ਦੀ ਕੋਈ ਹੋਸ਼ ਨਹੀਂ ਸੀ ਉਸ ਵਕਤ। ਉਹਨੂੰ ਬੱਚਿਆਂ ਦੀ ਵੀ ਕੋਈ ਸੁਰਤ ਨਹੀਂ ਸੀ। ਉਸ ਨੂੰ ਤਾਂ ਸਿਰਫ ਇਹ ਪਤਾ ਸੀ ਕਿ ਉਹਦੀ ਜ਼ਿੰਦਗੀ ਬੜੀ ਰੁੱਖੀ ਸੀ, ਬੇਲੋੜੀ ਜਿਹੀ, ਤਨਹਾ, ਪਿਆਸੀ, ਰਾਜਸਥਾਨ ਦੇ ਰੇਤੇ ਵਰਗੀ। ਉਹ ਤਾਂ ਸਿਰਫ ਅਣਚਾਹਿਆ ਜੀਅ ਜੀ ਰਹੀ ਸੀ ਸਾਰਿਆਂ ਦੇ ਲਈ, ਨਿਰੀ ਪੁਰੀ ਆਬਜੈਕਟ ਦੀ ਤਰ੍ਹਾਂ, ਲੋੜ ਵੇਲੇ ਵਰਤੀ ਜਾਣ ਵਾਲੀ ਸ਼ੈ। ਤੇ ਸਟੀਵ ਜਦੋਂ ਉਸ ਨੂੰ ਮਿਲਿਆ ਤਾਂ ਉਸ ਨੇ ਉਹਨੂੰ ਅਹਿਸਾਸ ਦਿਵਾਇਆ ਸੀ ਕਿ ਜ਼ਿੰਦਗੀ ਨੂੰ ਜੀ ਲੈਣਾ ਹੀ ਇਨਸਾਨ ਦਾ ਹੱਕ ਹੁੰਦਾ, ਉਹ ਵੀ ਮਾਣ ਮਾਣ ਕੇ। ਫਿਰ ਤੂੰ ਤਾਂ ਮੁਹੱਬਤ ਕਰਨ ਕਰਾਉਣ ਵਾਲੀ ਚੀਜ਼ ਆ। ਉਹ ਸਟੀਵ ਦੇ ਲਫ਼ਜ਼ਾਂ ਤੇ ਨਸ਼ਿਆ ਗਈ ਸੀ। ਉਹਨੂੰ ਆਪਣਾ ਘਰ, ਆਪਣੇ ਬੱਚੇ, ਆਪਣਾ ਪਤੀ, ਆਪਣੀ ਮਾਂ ਛੱਡਣ ਲੱਗਿਆਂ ਕੋਈ ਵੀ ਪੀੜ ਨਹੀਂ ਸੀ ਹੋਈ। ਉਹਦਾ ਪਤੀ ਰੋਬਰਟ ਉਹਦੇ ਤਰਲੇ ਪਾ ਕੇ ਹਟਿਆ ਸੀ, ਤੂੰ ਮੇਰਾ ਨਾ ਸਹੀ, ਆਪਣੀ ਮਾਂ ਦਾ ਹੀ ਖਿਆਲ ਕਰ ਲਾ, ਆਪਣੇ ਬੱਚਿਆਂ ਦਾ ਹੀ ਕੋਈ ਧਿਆਨ ਕਰ ਲਾ। ਇਹਨਾਂ ਵਿਚਾਰਿਆਂ ਨੇ ਤੇਰਾ ਕੀ ਵਿਗਾੜਿਆ ਹੈ? ਇਹਨਾਂ ਦਾ ਕੀ ਕਸੂਰ ਆ? ਕਿਉਂ ਤੂੰ ਇਹਨਾਂ ਨੂੰ ਇਸ ਤਰ੍ਹਾਂ ਦੀ ਸਜ਼ਾ ਵਿੱਚ ਝੁਲਸਾ ਰਹੀ ਆ? ਵਾਸਤਾ ਏ ਤੈਨੂੰ, ਜਰਾ ਸੋਚ ਤੋਂ ਕੰਮ ਲੈ। ਆਪਣੀਆਂ ਉਲਝਣਾਂ ਤਾਂ ਆਪਾਂ ਰਲ ਕੇ ਸੁਲਝਾ ਸਕਦੇ ਹਾਂ। ਜੇ ਕੋਈ ਕਿਸੇ ਕਿਸਮ ਦਾ ਗਿਲਾ ਸ਼ਿਕਵਾ ਹੈ, ਤੂੰ ਮੇਰੇ ਤੇ ਗਿਲਾ ਕਰ, ਰੋਸਾ ਕਰ, ਮੈਨੂੰ ਕੋਸ, ਪਰ ਇਹਨਾਂ ਵਿਚਾਰਿਆਂ ਨੂੰ ਨਾ ਰੋਲ ਐਵੇਂ। ਜੇ ਤੈਨੂੰ ਮੇਰੇ ਨਾਲ ਰਹਿਣਾ ਠੀਕ ਨਹੀਂ ਜਾਪਦਾ ਤਾਂ ਆਪਾਂ ਵੱਖ ਹੋ ਜਾਂਦੇ ਹਾਂ। ਤੂੰ ਆਪਣੀ ਜ਼ਿੰਦਗੀ ਚਲਾ ਤੇ ਮੈਂ ਆਪਣੀ ਚਲਾ ਲਵਾਂਗਾ। ਇਹਦੇ ਨਾਲ ਬੱਚਿਆਂ ਕੋਲ ਮਾਂ-ਬਾਪ ਤਾਂ ਹੋਣਗੇ, ਭਾਵੇਂ ਉਹ ਅੱਡ-ਅੱਡ ਹੀ ਰਹਿੰਦੇ ਹੋਣ। ਇੰਜ ਉਹ ਮਾਂ-ਬਾਪ ਦੋਹਾਂ ਦਾ ਹੀ ਪਿਆਰ ਤਾਂ ਪਾ ਸਕਣਗੇ ਨਾ, ਤੇ ਟੱਬਰ ਇੱਕ ਕਿਸਮ ਦਾ ਟੁੱਟੇਗਾ ਵੀ ਨਹੀਂ।
ਪਰ ਰੀਟਾ ਕੁਝ ਵੀ ਸੁਣਨ ਲਈ ਤਿਆਰ ਨਹੀਂ ਸੀ। ਉਹ ਸਭ ਦੇ ਰੋਕਦਿਆਂ ਰੋਕਦਿਆਂ ਆਪਣਾ ਸੂਟਕੇਸ ਚੁੱਕ ਕੇ ਸਟੀਵ ਦੇ ਨਾਲ ਜਾ ਤੁਰੀ। ਉਹ ਗਈ ਕਿੱਥੇ, ਕਿਸੇ ਨੂੰ ਵੀ ਕੁਝ ਵੀ ਪਤਾ ਨਹੀਂ ਸੀ। ਕਿਸੇ ਨੂੰ ਕੋਈ ਸਾਰ ਨਹੀਂ ਸੀ। ਜਿਸ ਦਿਨ ਉਹ ਤੁਰੀ, ਉਸ ਨੇ ਜਾਂਦਿਆਂ ਹੋਇਆਂ ਨਾ ਤਾਂ ਰੋਬਰਟ ਨੂੰ ਬੁਲਾਇਆ ਤੇ ਨਾ ਹੀ ਬੱਚਿਆਂ ਨੂੰ ਪਿਆਰ ਦਿੱਤਾ ਤੇ ਨਾ ਹੀ ਆਪਣੀ ਮਾਂ ਨੂੰ ਕੋਈ ਸੁੱਖ ਸੁਨੇਹਾ ਪਹੁੰਚਾਇਆ। ਉਹ ਇੰਜ ਤੁਰ ਪਈ ਜਿਵੇਂ ਉਹ ਉਸ ਘਰ ਵਿੱਚ ਅਜਨਬੀ ਹੋਵੇ, ਬੇਲੋੜਾ ਜਿਹਾ ਬੰਦਾ, ਬਿਲਕੁਲ ਓਪਰਾ ਬੰਦਾ, ਜਿਹਦੀ ਕੋਈ ਸਾਂਝ ਹੀ ਨਹੀਂ ਹੁੰਦੀ। ਓਪਰੇ ਬੰਦੇ ਨੂੰ ਕੀ ਲੋੜ ਪਈ ਹੈ ਕਿਸੇ ਨੂੰ ਕੁਝ ਦੱਸਣ ਦੀ ਜਾਂ ਕੁਝ ਪੁੱਛਣ ਦੀ? ਉਹਦੇ ਤੁਰ ਜਾਣ ਨਾਲ ਉਹਦੀ ਮਾਂ ਦੇ ਢਿੱਡ ਦੀਆਂ ਨਾੜਾਂ ਹਿੱਲ ਗਈਆਂ, ਹਿੱਕ ਚੀਰੀ ਗਈ ਤੇ ਉਹ ਉਸ ਦਿਨ ਦੁਹੱਥੜਾ ਮਾਰ-ਮਾਰ ਕੇ ਪਿੱਟੀ ਸੀ। ਉਹਨੇ ਆਪਣਾ ਆਪ ਕੋਸਿਆ ਸੀ। ਰੀਟਾ, ਰੀਟਾ ਇੰਜ ਪੱਥਰ ਕਿਉਂ ਬਣ ਗਈ ਸੀ? ਉਹਦੀ ਮਾਂ ਨੇ ਵਾਰ-ਵਾਰ ਸੋਚਿਆ। ਸੋਚਦੀ ਸੋਚਦੀ ਉਹ ਤੰਦੋ ਤਾਣੀ ਚ ਉਲਝ ਗਈ। ਉਹਨੂੰ ਇੰਜ ਜਾਪਿਆ ਜਿਵੇਂ ਸਾਰੀ ਕਾਇਨਾਤ ਦਾ ਧੂੰਆਂ ਇਕੱਠਾ ਹੋ ਕੇ ਉਹਦੀ ਹਿੱਕ ਵਿੱਚ ਜਮ੍ਹਾਂ ਹੋ ਗਿਆ ਹੋਵੇ। ਉਹ ਸੋਚਣੋਂ ਵੀ ਅਸਮਰੱਥ ਹੋਵੇ। ਰੀਟਾ ਜਦੋਂ ਛੋਟੀ ਜਿਹੀ ਸੀ, ਉਹਦੀ ਮਾਂ ਉਹਦੇ ਮੁੰਡਿਆਂ ਵਾਲੇ ਕੱਪੜੇ ਪਾਇਆ ਕਰਦੀ ਸੀ। ਮਾਂ ਦੀ ਰੀਝ ਸੀ ਕਿ ਇੱਕ ਪੁੱਤ ਨੂੰ ਗੋਦੀ ਖਿਡਾਉਣ ਦੀ, ਪਰ ਅੱਗੇ ਧੀ ਜੰਮ ਪਈ। ਇੱਥੇ ਹੀ ਬਸ ਨਹੀਂ, ਧੀ ਕਾਹਦੀ ਜੰਮੀ, ਅੱਗੇ ਤੋਂ ਕੁੱਖ ਬਾਂਝ ਰਹਿਣ ਦੀ ਵੀ ਡਾਕਟਰਾਂ ਨੇ ਰਿਪੋਰਟ ਦੇ ਦਿੱਤੀ ਸੀ। ਮਾਂ ਧੀ ਨਾਲ ਮੁੰਡਿਆਂ ਵਾਲੇ ਕੱਪੜੇ ਪਾ ਕੇ ਆਪਣੀ ਰੀਝ ਪੂਰੀ ਕਰ ਲੈਂਦੀ। ਰੀਟਾ ਜਦੋਂ ਵੱਡੀ ਹੋਈ ਤਾਂ ਆਪਣੇ ਆਪ ਨੂੰ ਇੱਕ ਵਾਧੂ ਜਿਹੀ ਚੀਜ਼ ਮਹਿਸੂਸ ਕਰਨ ਲੱਗ ਪਈ। ਮਾਂ ਨੂੰ ਪੁੱਤ ਚਾਹੀਦਾ ਸੀ, ਟੌਮ, ਜਿਮ, ਮਾਈਕਲ ਜਾਂ ਕੋਈ ਹੋਰ, ਤੇ ਉਹਨੂੰ ਰੀਟਾ ਨਾਲ ਇੱਕ ਕਿਸਮ ਦੀ ਨਫ਼ਰਤ ਜਿਹੀ ਸੀ। ਉਹ ਰੀਟਾ ਨੂੰ ਟੌਮ ਆਖ ਕੇ ਬੁਲਾਉਂਦੀ ਹੁੰਦੀ ਸੀ। ਨਿੱਕੀ ਹੁੰਦੀ ਰੀਟਾ ਤਾਂ ਝੱਲਦੀ ਰਹੀ, ਪਰ ਜਿਉਂ-ਜਿਉਂ ਵੱਡੀ ਹੋਈ ਉਹਨੂੰ ਇਸ ਨਾਮ ਨਾਲ ਆਪਣੀ ਕੋਈ ਸਾਂਝ ਨਾ ਜੁੜਦੀ ਦਿਸੀ। ਉਹਦੇ ਨਾਲ ਖੇਡਣ ਵਾਲੇ ਬੱਚੇ ਉਹਨੂੰ ਮਖੌਲ ਕਰਦੇ, ਜਿਮ ਆਖ ਕੇ ਬੁਲਾਉਂਦੇ, ਪਰ ਮਾਸੂਮ ਰੀਟਾ ਦਾ ਦਿਲ ਮਿੱਧਿਆ ਜਾਂਦਾ ਸੀ। ਜਿਉਂ ਹੀ ਉਸਨੇ ਜਵਾਨੀ ਦੀਆਂ ਬਰੂਹਾਂ ਤੇ ਪੈਰ ਰੱਖਿਆ, ਉਹ ਰੋਬਰਟ ਨਾਲ ਪਿਆਰ ਪਾ ਬੈਠੀ। ਉਹ ਚਾਹੁੰਦੀ ਸੀ ਕਿ ਰੋਬਰਟ ਉਹਨੂੰ ਜੱਗੋਂ ਜਹਾਨੋਂ ਬਾਹਰਾ ਪਿਆਰ ਕਰੇ। ਉਹ ਰੋਬਰਟ ਲਈ ਕੋਈ ਖਾਸ ਸ਼ੈ ਹੋਵੇ, ਕਿਸੇ ਹੋਰ ਹੀ ਦੁਨੀਆ ਤੋਂ। ਪਰ ਰੋਬਰਟ ਲਈ ਵੀ ਤਾਂ ਉਹ ਬੀਵੀ ਸੀ, ਸਿਰਫ ਇੱਕ ਪਤਨੀ, ਜੋ ਘਰ ਆਉਂਦਿਆਂ ਹੀ ਉਹਦੀ ਦੇਖਭਾਲ ਕਰਦੀ, ਉਹਦਾ ਘਰ ਸਾਫ਼ ਕਰਦੀ, ਉਹਦੇ ਬੱਚੇ ਸਾਂਭਦੀ, ਲੋੜ ਵੇਲੇ ਉਹਦੀ ਜਿਸਮੀ ਸਾਂਝ ਹੰਢਾਉਂਦੀ। ਇਸ ਤੋਂ ਵੱਧ ਇੱਕ ਔਰਤ ਹੋਰ ਕੀ ਹੋ ਸਕਦੀ ਆ? ਉਸ ਨੇ ਕਦੇ ਵੀ ਉਹਦੀ ਰੀਝ ਨਹੀਂ ਸੀ ਪੁੱਛੀ। ਉਹਨੇ ਕਦੇ ਉਹਦੇ ਅਹਿਸਾਸ ਚੋਂ ਉੱਠੀ ਲਹਿਰ ਨਹੀਂ ਸੀ ਮਾਣੀ ਤੇ ਨਾ ਹੀ ਜਾਣੀ ਸੀ। ਰੀਟਾ ਦੇ ਅੰਦਰ ਉੱਠਦੇ ਜਵਾਰ ਭਾਟੇ ਥਾਈਂ ਠੰਡੀਆਂ ਸੀਤ ਲਹਿਰਾਂ 'ਚ ਬਦਲ ਗਏ।
ਉਹ ਰੁੱਖੇ ਪਲ ਤੇ ਬੇਅਰਥ ਸਮਾਂ ਬਸ ਐਵੇਂ ਗੁਜ਼ਾਰਦੀ ਰਹੀ ਆ। ਧੜਕਦੀ ਰੂਹ 'ਚ ਜਦੋਂ ਕੋਈ ਛੱਲ ਉੱਠਦੀ ਤਾਂ ਉਸ ਨੂੰ ਆਪਣਾ ਇੱਕ ਝੱਲ ਸਮਝ ਕੇ ਦੱਬ ਲੈਂਦੀ। ਉਹਦੇ ਬੱਚੇ ਹੋਏ, ਉਹਨਾਂ ਨੂੰ ਪਿਆਰ ਦੇਣ ਤੋਂ ਅਸਮਰੱਥ ਰਹੀ। ਬੰਦਾ ਉਹੀ ਕੁਝ ਤਾਂ ਦੂਜੇ ਨੂੰ ਦੇ ਸਕਦਾ ਹੈ ਜੋ ਉਹਦੇ ਆਪਣੇ ਕੋਲ ਹੋਵੇ। ਉਹਨੂੰ ਤਾਂ ਵਿਰਸੇ ਵਿੱਚ ਮਿਲਿਆ ਹੀ ਕੁਝ ਨਹੀਂ ਸੀ। ਬੱਚਿਆਂ ਨੂੰ ਕੀ ਦੇ ਸਕਦੀ ਸੀ ਉਹ? ਸਿਰਫ ਇੱਕ ਡਿਊਟੀ ਸੀ ਉਹਦੀ ਜੋ ਨਿਭਾਈ ਜਾ ਰਹੀ ਸੀ। ਜਿਸ ਵੇਲੇ ਉਹਨੂੰ ਸਟੀਵ ਮਿਲਿਆ, ਉਹਦੀ ਜ਼ਿੰਦਗੀ ਦਾ ਢਾਂਚਾ ਹੀ ਬਦਲ ਗਿਆ। ਉਸ ਨਾਲੋਂ ਦੁੱਗਣੀ ਉਮਰ ਸੀ ਸਟੀਵ ਦੀ, ਪਰ ਉਸ ਨੇ ਇਸ ਬਾਰੇ ਕਦੇ ਕੋਈ ਵਿਚਾਰ ਨਹੀਂ ਸੀ ਕੀਤਾ। ਉਹ ਤਾਂ ਸਿਰਫ ਇਹ ਜਾਣਦੀ ਸੀ ਕਿ ਸਟੀਵ ਨੇ ਉਹਨੂੰ ਅਹਿਸਾਸ ਦਿਵਾਇਆ ਕਿ ਕੋਈ ਉਹ ਬੇਲੋੜੀ ਚੀਜ਼ ਨਹੀਂ ਹੈ। ਤੂੰ ਸਿਰਫ ਮਰਦ ਦੇ ਵਰਤੀ ਜਾਣ ਵਾਲੀ ਸ਼ੈ ਨਹੀਂ ਹੈ। ਜ਼ਿੰਦਗੀ ਅਹਿਸਾਸ ਦੀਆਂ ਗੰਢਾਂ ਵਿੱਚ ਪਿਚ ਕੇ ਜੀ ਹੁੰਦੀ ਹੈ। ਰੀਟਾ ਚੁੱਪ ਚਪੀਤੇ ਇੱਕ ਦਿਨ ਸਟੀਵ ਦੇ ਨਾਲ ਆਪਣਾ ਘਰ ਘਾਟ ਛੱਡ ਕੇ ਤੁਰ ਪਈ ਸੀ। ਉਹਨੇ ਘਰ ਛੱਡਿਆ, ਉਹਨੇ ਆਪਣੇ ਬੱਚੇ ਛੱਡੇ, ਪਤੀ ਛੱਡਿਆ, ਮਾਂ ਛੱਡੀ। ਉਹਦੇ ਅੰਦਰ ਜਿਵੇਂ ਕੁਝ ਟੁੱਟਿਆ ਹੀ ਨਹੀਂ, ਆਤਮਾ 'ਚ ਜਿਵੇਂ ਕੁਝ ਛੰਨਣੀ ਛੰਨਣੀ ਹੋਇਆ ਹੀ ਨਹੀਂ। ਉਹ ਇਸ ਤਰ੍ਹਾਂ ਤੁਰ ਗਈ ਜਿਵੇਂ ਉਹਦੇ ਹਿਰਦੇ ਵਿੱਚ ਦਿਲ ਹੀ ਨਾ ਹੋਵੇ। ਦਿਲ ਜੋ ਮਾਂ 'ਚ ਧੜਕਦਾ ਹੈ, ਦਿਲ ਜੋ ਇੱਕ ਧੀ 'ਚ ਤੜਪਦਾ ਹੈ, ਦਿਲ ਜੋ ਔਰਤ ਦਾ ਵਿਲਕਦਾ ਰਹਿੰਦਾ ਆਪਣੇ ਘਰ ਲਈ, ਆਪਣੇ ਪਤੀ ਲਈ, ਜਿਵੇਂ ਉਹਦਾ ਅਹਿਸਾਸ ਸਿਰਫ ਪੀੜ ਵਿਆਹੁਣਾ ਹੀ ਸੀ। ਉਹ ਰਾਤ ਉਸਨੇ ਸਟੀਵ ਦੀਆਂ ਬਾਹਾਂ 'ਚ ਗੁਜ਼ਾਰ ਦਿੱਤੀ ਸੀ। ਮੁਹੱਬਤ ਵਿੱਚ ਲਫ਼ਜ਼ਾਂ ਦੀ ਲੋੜ ਨਹੀਂ ਹੁੰਦੀ ਕਦੇ ਵੀ। ਉਹ ਵੀ ਤਾਂ ਕਹੇ ਅਣਕਹੇ ਸ਼ਬਦ ਹਿੱਕ ਵਿੱਚ ਲੈ ਕੇ ਉਹਦੇ ਨਾਲ ਲੱਗੀ ਰਹੀ। ਉਹਨੂੰ ਲੱਗਿਆ ਜਿਵੇਂ ਸਾਰੀ ਜ਼ਿੰਦਗੀ ਇਕੱਠੀ ਹੋ ਕੇ ਇਹਨਾਂ ਪਲਾਂ 'ਚ ਹੀ ਸਿਮਟ ਗਈ ਹੋਵੇ। ਉਹਨੂੰ ਲੱਗਿਆ ਜਿਵੇਂ ਉਹ ਸਿਰਫ 16 ਵਰਿਆਂ ਦੀ ਅੱਲ੍ਹੜ ਮੁਟਿਆਰ ਹੋਵੇ, ਜਿਵੇਂ ਪਹਿਲੀ ਵੇਰਾਂ ਦੀ ਮਸਤੀ ਉਹਦੇ ਜਿਸਮ 'ਚ ਧਮਾਲ ਪਾ ਰਹੀ ਹੋਵੇ। ਉਸ ਵੇਲੇ ਉਹਦੇ ਅੰਦਰ ਇੱਕ ਨਿੱਕੀ ਜਿਹੀ ਕੁੜੀ ਧਮਾਲ ਪਾਉਂਦੀ ਆ। ਉਹ ਕੁੜੀ ਜਿਹਦੀਆਂ ਰੀਝਾਂ ਹਾਲੇ ਪਹਿਲੀ ਵੇਰਾਂ ਹੀ ਪਲਪਦੀਆਂ ਹੋਣ, ਜਿਹਦੀ ਨਜ਼ਰ ਵਿੱਚ ਪਹਿਲੀ ਵੇਰਾਂ ਹੀ ਸੁਪਨੇ ਜਾਗੇ ਹੋਣ। ਉਹ ਸਟੀਵ ਦੀ ਮਿਲਣੀ ਵਿੱਚ ਅੰਨੇ ਧੁੰਦ ਅੰਨੀ ਹੋ ਗਈ ਸੀ। ਉਸ ਨੂੰ ਆਪਣੀ ਕੋਈ ਹੋਸ਼ ਨਾ ਰਹੀ ਤੇ ਉਸ ਨੂੰ ਉਸ ਵੇਲੇ ਆਪਣਾ ਘਰ ਭੁੱਲ ਗਿਆ, ਬੱਚੇ ਭੁੱਲ ਗਏ, ਮਾਂ ਭੁੱਲ ਗਈ, ਜਿਹਦੇ ਨਾਲ ਜੀਵਨ ਬਤੀਤ ਕਰਨ ਦੀ ਸਹੁੰ ਚੁੱਕੀ ਸੀ, ਬੁਰੇ ਭਲੇ ਵਕਤ ਕੱਟਣ ਦੀ ਸਹੁੰ ਚੁੱਕੀ ਸੀ, ਉਹ ਵੀ ਭੁੱਲ ਗਿਆ। ਉਹਨੂੰ ਤਾਂ ਦੁਨੀਆ ਹੀ ਭੁੱਲ ਗਈ ਸੀ। ਉਹ ਉਸ ਸਟੀਵ ਨਾਲ ਤੁਰੀ ਜਾ ਰਹੀ ਸੀ ਜੋ 50 ਸਾਲ ਦੇ ਗੇੜ ਵਿੱਚ ਸੀ, ਜਿਸ ਸਟੀਵ ਦੇ ਪਹਿਲੇ 4 ਵਿਆਹ ਟੁੱਟ ਚੁੱਕੇ ਸੀ, ਉਹ ਸਟੀਵ ਜਿਹਦੀਆਂ ਦਰਜਨਾਂ ਸਾਂਝਾਂ ਪਈਆਂ ਹੋਈਆਂ ਸੀ, ਘਰ ਬਰਬਾਦ ਹੋਏ ਸੀ। ਉਹ ਸਟੀਵ ਉਸ ਵੇਲੇ ਉਸ ਨੂੰ ਪਿਆਰਾ ਜਾਪਿਆ ਸੀ, ਕਿਉਂਕਿ ਉਸ ਨੂੰ ਉਹ ਬੇਲੋੜੀ ਸ਼ੈ ਨਹੀਂ ਸੀ ਮਹਿਸੂਸ ਹੋਣ ਦਿੰਦਾ। ਰੀਟਾ ਉਹਦੇ ਗਲ ਵਿੱਚ ਬਾਹਾਂ ਪਾ ਕੇ ਆਪਾ ਭੁੱਲ ਗਈ ਸੀ। ਉਸ ਵੇਲੇ ਉਸ ਇਹ ਵੀ ਭੁੱਲ ਗਈ ਕਿ ਸਟੀਵ ਤਾਂ ਖੁਦ ਭਟਕ ਰਿਹਾ ਹੈ।
ਉਹਦੀ ਤਾਂ ਆਪਣੀ ਜ਼ਿੰਦਗੀ ਭਟਕਣ 'ਚ ਆ। ਉਹ ਤਾਂ ਆਪ ਦਰ-ਦਰ ਹਰ ਰੂਹ ਕੋਲੋਂ, ਹਰ ਜਿਸਮ ਕੋਲੋਂ ਕੁਝ ਨਾ ਕੁਝ ਭਾਲ ਰਿਹਾ। ਉਹ ਹੋਰ ਕਿਸੇ ਨੂੰ ਕੀ ਦੇ ਸਕਦਾ ਹੈ? ਪੂਰਾ ਹਫ਼ਤਾ ਉਹ ਉਹਦੀਆਂ ਬਾਹਾਂ 'ਚ ਗਲਵੱਕੜੀ ਵਿੱਚ ਲਿਪਟੀ ਰਹੀ। ਉਹ ਦੋਨੋਂ ਬਾਹਾਂ 'ਚ ਬਾਹਾਂ ਪਾ ਕੇ ਘੁੰਮਦੇ ਫਿਰਦੇ ਪੂਰਾ ਹਫ਼ਤਾ ਉਹ ਦੀਨ ਦੁਨੀਆ ਤੋਂ ਬੇਖਬਰ ਰਹੇ। ਸਾਹਾਂ ਦੀ ਦੀਵਾਨਗੀ ਵਿੱਚ ਹਰ ਸ਼ੈ ਭੁੱਲ ਗਏ ਸੀ ਉਹ। 8-9 ਦਿਨ ਇਸੇ ਤਰ੍ਹਾਂ ਬੀਤ ਗਏ। ਸਟੀਵ ਨੇ ਰੀਟਾ ਨੂੰ ਟੋਰਾਂਟੋ ਤੋਂ ਮੌਂਟਰੀਅਲ ਨਾਲ ਲੈ ਕੇ ਜਾਣ ਦਾ ਇਰਾਦਾ ਵੀ ਦੱਸ ਦਿੱਤਾ ਸੀ। ਉਸ ਦਿਨ ਰੀਟਾ ਦੇ ਪੈਰ ਜ਼ਮੀਨ ਤੇ ਨਹੀਂ ਸੀ ਟਿਕ ਰਹੇ। ਉਹਨੂੰ ਉਸ ਵੇਲੇ ਜ਼ਿੰਦਗੀ ਸਭ ਤੋਂ ਹਸੀਨ ਜਾਪੀ ਸੀ। ਉਹ ਉਸ ਦੇ ਨਾਲ ਰੱਪਾ ਰੱਪਾ ਤੁਰ ਪਈ। ਮੌਂਟਰੀਅਲ ਪਹੁੰਚ ਕੇ 2 ਕੁ ਦਿਨ ਤਾਂ ਉਹ ਠੀਕ ਰਹੇ। ਜਦੋਂ ਤੀਜਾ ਦਿਨ ਆਇਆ, ਉਹ ਉਸ ਨੂੰ ਇਹ ਆਖ ਕੇ ਚਲਾ ਗਿਆ ਕਿ ਮੈਂ ਕਿਸੇ ਨੂੰ ਮਿਲਣਾ ਹੈ। ਬਸ ਗਿਆ ਤੇ ਆਇਆ। ਕੁਝ ਪਲਾਂ ਦੀ ਹੀ ਤਾਂ ਗੱਲ ਆ। ਰੀਟਾ ਨੇ ਪੁੱਛਿਆ, ਕਿਉਂ, ਮੈਂ ਨਹੀਂ ਆ ਸਕਦੀ ਨਾਲ? ਤਾਂ ਉਹਦਾ ਉੱਤਰ ਸੀ, ਡਾਰਲਿੰਗ, ਕੁਝ ਤਾਂ ਸੋਚੋ, ਇਹ ਬਿਜ਼ਨਸ ਆ। ਕੀ ਉਹ ਪਸੰਦ ਕਰਨਗੇ ਜੇ ਮੈਂ ਕਿਸੇ ਨੂੰ ਨਾਲ ਲੈ ਕੇ ਜਾਵਾਂ? ਰੀਟਾ ਮੰਨ ਗਈ। ਛੇਤੀ ਤੋਂ ਛੇਤੀ ਮੁੜ ਕੇ ਆਉਣ ਦਾ ਵਾਅਦਾ ਲੈ ਕੇ ਉਹ ਟੀਵੀ ਔਨ ਕਰਕੇ ਬਹਿ ਗਈ। ਬੈਠਿਆਂ ਬੈਠਿਆਂ ਉਹਦਾ ਮਨ ਕੁਝ ਪਲਾਂ ਵਾਸਤੇ ਅਸ਼ਾਂਤ ਰਿਹਾ, ਪਰ ਫਿਰ ਉਸਨੇ ਆਪਣਾ ਸਿਰ ਝਟਕ ਦਿੱਤਾ। ਚੱਲ ਛੱਡ ਇਹ ਸੋਚ। ਹੁਣ ਜਦੋਂ ਮੈਂ ਛੱਡ ਹੀ ਆਈ ਹਾਂ ਉਹ ਦੁਨੀਆ, ਤਾਂ ਉਹਦੇ ਬਾਰੇ ਕੀ ਸੋਚਣਾ ਹੋਇਆ। ਕੁਝ ਮਿੰਟਾਂ ਬਾਅਦ ਉਹਨੂੰ ਖਿਆਲ ਆਇਆ ਕਿ ਹਾਏ, ਮੈਂ ਤਾਂ ਰੋਬਰਟ ਨੂੰ ਦੱਸਿਆ ਹੀ ਨਹੀਂ ਕਿ ਪੀਟਰ ਨੂੰ ਦਵਾਈ ਵੀ ਦੇਣੀ ਸੀ। ਮੁਹੱਬਤ ਵੀ ਕੀ ਸ਼ੈ ਆ ਜਿਹਦੇ ਵਿੱਚ ਹਰ ਕੋਈ ਭੁੱਲ ਜਾਂਦਾ, ਪਰ ਆਪਣੇ ਪੁੱਤ ਦੀ ਦਵਾਈ ਮੈਂ ਕਿਵੇਂ ਭੁੱਲ ਗਈ? ਫਿਰ ਵੀ ਉਸ ਨੂੰ ਬੱਚੇ ਨਾਲੋਂ ਦਵਾਈ ਦਾ ਧਿਆਨ ਵੱਧ ਸੀ। ਇਸ ਵਿੱਚ ਪਤਾ ਨਹੀਂ ਬੱਚੇ ਦਾ ਧਿਆਨ ਸੀ ਜਾਂ ਦਵਾਈ ਦਾ। ਉਹਦਾ ਜੀਅ ਕੀਤਾ ਕਿ ਉਹ ਟੈਲੀਫੋਨ ਕਰਕੇ ਆਪਣੇ ਪਤੀ ਰੋਬਰਟ ਨੂੰ ਦੱਸ ਦੇਵੇ। ਉਸ ਵੇਲੇ ਉਹਦੇ ਅੰਦਰਲੀ ਔਰਤ ਜਾਂ ਮਾਂ ਕੁਝ ਖਲਲ ਪਾ ਰਹੀ ਸੀ। ਉਹਨੇ ਫੋਨ ਦਾ ਰਿਸੀਵਰ ਚੁੱਕਿਆ, ਫੇਰ ਰੱਖਤਾ। ਉਹਨੇ ਕੋਸ਼ਿਸ਼ ਕੀਤੀ ਕਿ ਉਹ ਚੱਲ ਰਹੀ ਫਿਲਮ ਵਿੱਚ ਧਿਆਨ ਲਾਵੇ, ਪਰ ਉਹ ਐਵੇਂ ਕਰ ਹੀ ਨਾ ਸਕੀ। ਉਹਨੇ ਘੜੀ ਦੇਖੀ, ਹਾਲੇ ਤਾਂ ਸਟੀਵ ਨੂੰ ਗਏ ਨੂੰ ਕੁਝ ਮਿੰਟ ਹੋਏ ਸੀ, ਪਰ ਇੰਜ ਲੱਗਦਾ ਸੀ ਜਿਵੇਂ ਵਰ੍ਹੇ ਬੀਤ ਗਏ। ਸ਼ਾਇਦ ਇਹ ਪਹਿਲਾ ਹੀ ਮੌਕਾ ਸੀ ਜਦੋਂ ਉਹ ਘਰੋਂ ਆਈ ਸੀ। ਉਹ ਇਕੱਲੀ ਸੀ। ਇਸ ਇਕੱਲਤਾ ਦੇ ਆਲਮ ਵਿੱਚ ਉਹ ਪਤਾ ਨਹੀਂ ਕੀ ਕੁਝ ਸੋਚ ਗਈ। ਐਨਾ ਤਾਂ ਉਸਨੇ ਘਰ ਛੱਡਣ ਤੋਂ ਪਹਿਲਾਂ ਵੀ ਨਹੀਂ ਸੀ ਸੋਚਿਆ। ਉਸ ਵੇਲੇ ਉਹਨੂੰ ਬੱਚਿਆਂ ਦੀਆਂ ਰੀਝਾਂ ਦੀਆਂ ਚੀਜ਼ਾਂ, ਕਿ ਉਹ ਕੀ ਖਾਂਦੇ ਨੇ, ਕਿਸ ਤਰ੍ਹਾਂ ਖੇਡਦੇ ਨੇ, ਇਹ ਸਭ ਚੇਤੇ ਆਇਆ। ਉਸ ਨੂੰ ਪਹਿਲੀ ਵਾਰ ਲੱਗਿਆ ਕਿ ਰੋਬਰਟ ਨੂੰ ਤਾਂ ਉਹਨਾਂ ਬਾਰੇ ਕੁਝ ਪਤਾ ਹੀ ਨਹੀਂ। ਉਹ ਕਰੇਗਾ ਕੀ? ਜਦੋਂ ਰਾਤ ਨੂੰ ਉੱਠ ਕੇ ਕੁਝ ਮੰਗਣਗੇ, ਉਹ ਜ਼ਰੂਰ ਮੈਨੂੰ ਭਾਲਦੇ ਹੋਣਗੇ। ਰੋਬਰਟ, ਉਹ ਤਾਂ ਮੈਨੂੰ ਸ਼ਾਇਦ ਨਾ ਹੀ ਮਿਸ ਕਰਦਾ ਹੋਵੇ। ਹਾਂ, ਕਰਦਾ ਤਾਂ ਹੋਊ, ਜਦੋਂ ਮੈਂ ਬਿਸਤਰੇ ਵਿੱਚ ਨਹੀਂ ਹੁੰਦੀ ਹੋਵਾਂਗੀ। ਉਸ ਵੇਲੇ ਜ਼ਰੂਰ ਮੇਰੀ ਲੋੜ ਮਹਿਸੂਸ ਕਰਦਾ ਹੋਊਗਾ ਉਹ।
ਉਸ ਵੇਲੇ ਰੀਟਾ ਦੇ ਜਿਸਮ 'ਚ ਇੱਕ ਝੁਣਝੁਣੀ ਜਿਹੀ ਫੈਲ ਗਈ ਤੇ ਉਹ ਇਕੱਠੀ ਜਿਹੀ ਹੋ ਕੇ ਬੈਠ ਗਈ। ਸਟੀਵ ਹਲੇ ਵੀ ਨਹੀਂ ਸੀ ਆਇਆ। ਊਲ ਜਲੂਲ ਸੋਚਾਂ ਸੋਚਣ ਲੱਗ ਪਈ ਸੀ ਉਹ। ਉਹਨੇ ਫਿਰ ਸੋਚਾਂ 'ਚੋਂ ਸਿਰ ਛੰਡ ਗਿਆ। ਆਪਣੇ ਭਵਿੱਖ ਬਾਰੇ ਸੋਚਣ ਲੱਗ ਪਈ ਕਿ ਸਟੀਵ ਮੈਨੂੰ ਇੰਝ ਹੀ ਚਾਹੁੰਦਾ ਰਹੂਗਾ ਹਮੇਸ਼ਾ? ਇਸ ਹੋਟਲ ਤੋਂ ਉਹ ਮੈਨੂੰ ਦੂਰ ਕਦੋਂ ਲੈ ਕੇ ਜਾਊਗਾ? ਕਦੋਂ ਮੈਂ ਉਹਦੇ ਹੋਰ ਪਰਿਵਾਰ ਨੂੰ ਮਿਲੂੰਗੀ? ਫਿਰ ਆਪੇ ਹੀ ਸੋਚਣ ਲੱਗ ਪਈ, ਘਰ, ਪਰਿਵਾਰ, ਇਸ ਬਾਰੇ ਤਾਂ ਉਸਨੇ ਮੈਨੂੰ ਕਦੇ ਦੱਸਿਆ ਹੀ ਨਹੀਂ। ਜਦੋਂ ਵੀ ਮੈਂ ਗੱਲ ਤੋਰੀ ਸੀ ਤਾਂ ਉਹ ਮੇਰਾ ਧਿਆਨ ਪਲਟ ਦਿੰਦਾ ਰਿਹਾ। ਇਹ ਸੋਚ ਕੇ ਉਹਦਾ ਮਨ ਹੋਰ ਵੀ ਅਸ਼ਾਂਤ ਰਿਹਾ ਕਿ ਉਹ ਪਤਾ ਨਹੀਂ ਕੀ ਕੀ ਸੋਚਣ ਲੱਗ ਪਈ। ਘਰ ਕਿਹੜਾ? ਜਿਹੜਾ ਉਹ ਛੱਡ ਕੇ ਆਈ ਸੀ? ਘਰ ਜਿਹੜਾ ਉਹ ਅੱਗੇ ਚੱਲ ਕੇ ਬਣਾਉਣਾ ਚਾਹੁੰਦੀ ਸੀ? ਇਸੇ ਤਰ੍ਹਾਂ ਸੋਚਦਿਆਂ ਪਤਾ ਨਹੀਂ ਕਿੰਨਾ ਵਕਤ ਬੀਤ ਗਿਆ। ਉਹ ਬੈਠੀ ਬੈਠੀ ਉਸੇ ਲਵ ਸੀਟ ਤੇ ਢੇਰੀ ਹੋ ਗਈ। ਉਹਦੀ ਅੱਖ ਲੱਗ ਗਈ। ਸਵੇਰ ਦਾ ਪਹਿਲਾ ਪਹਿਰ ਹੋਵੇਗਾ ਜਦੋਂ ਸਟੀਵ ਨੇ ਦਰਵਾਜ਼ਾ ਖੋਲ੍ਹਿਆ ਤੇ ਉਸ ਨੂੰ ਜਗਾਇਆ। ਵਕਤ ਦਾ ਕੋਈ ਅਨੁਮਾਨ ਨਾ ਹੋਣ ਕਾਰਨ ਉਹ ਸੁੱਤ ਉਨੀਂਦਰੀ ਜਿਹੀ ਉੱਠੀ ਤੇ ਉਹਦੇ ਗਲ ਵਿੱਚ ਬਾਹਾਂ ਪਾ ਕੇ ਫੇਰ ਸੌਂ ਗਈ। ਜਦੋਂ ਸਵੇਰੇ ਉੱਠੀ ਤਾਂ ਉਸ ਨੂੰ ਸਟੀਵ ਦੇ ਕੱਪੜਿਆਂ 'ਚੋਂ ਸਿਗਰਟ ਦੇ ਧੂੰਏਂ ਦੀ ਬੂ ਆ ਰਹੀ ਸੀ। ਉਹਦੇ ਮੂੰਹ 'ਚੋਂ ਹਵਾੜ ਵੀ ਦੱਸ ਰਹੀ ਸੀ ਕਿ ਉਹਨੇ ਦਾਰੂ ਪੀਤੀ ਹੋਈ ਹੋਵੇਗੀ। ਚਾਹ ਦਾ ਕੱਪ ਮਿਕਸ ਕਰਦਿਆਂ ਉਸਨੇ ਸਟੀਵ ਤੋਂ ਪੁੱਛ ਹੀ ਲਿਆ ਕਿ ਉਹ ਕਿੱਥੇ ਗਿਆ ਸੀ। ਸਟੀਵ ਦੀ ਨਜ਼ਰ ਤੋਂ ਇੰਜ ਜਾਪਦਾ ਜਿਵੇਂ ਇੱਕ ਰਾਤ ਵਿੱਚ ਹੀ ਬਹੁਤ ਅੰਤਰ ਆ ਚੁੱਕਿਆ ਸੀ। ਉਹ ਪੈਂਦੀ ਸੱਟੇ ਬੋਲਿਆ, "Mind your own business. ਤੇਰਾ ਕੀ ਹੱਕ ਬਣਦਾ ਹੈ ਤੂੰ ਮੈਨੂੰ ਕੋਈ ਸਵਾਲ ਪੁੱਛੇਂ?" ਉਸੇ ਵੇਲੇ ਉਸ ਨੂੰ ਲੱਗਿਆ ਜਿਵੇਂ ਜ਼ਮੀਨ ਉਹਦੇ ਪੈਰਾਂ 'ਚੋਂ ਨਿਕਲ ਗਈ ਹੋਵੇ, ਪਰ ਉਹ ਮੌਕਾ ਸਾਂਭ ਗਈ। ਆਖਣ ਲੱਗੀ, "ਡਾਰਲਿੰਗ, ਮੈਂ ਤਾਂ ਬਸ ਐਵੇਂ ਪੁੱਛ ਬੈਠੀ। ਥੋੜ੍ਹਾ ਫਿਕਰ ਹੋ ਗਿਆ ਸੀ ਮੈਨੂੰ। ਬਗਾਨੇ ਸ਼ਹਿਰ ਵਿੱਚ ਆ ਨਾ, ਇਸ ਲਈ।" ਪਰ ਵਿੱਚੋਂ ਉਸ ਦਾ ਮਨ ਕੰਬ-ਕੰਬ ਜਾਂਦਾ। ਕਈ ਵਰ੍ਹੇ ਵਿਆਹ ਹੋਣ ਤੋਂ ਬਾਅਦ ਵੀ ਰੋਬਰਟ ਨੇ ਕਦੇ ਵੀ ਉਸ ਨੂੰ ਤੱਤਾ ਠੰਡਾ ਨਹੀਂ ਸੀ ਬੋਲਿਆ ਤੇ ਅੱਜ ਪਲ ਭਰ ਲਈ ਉਸ ਨੂੰ ਰੋਬਰਟ ਦਾ ਚੇਤਾ ਵੀ ਆਇਆ। ਉਹਦੀ ਸੋਚ ਸਕਰੀਨ ਤੇ ਉਸ ਦੀ ਪਿਛਲੀ ਜ਼ਿੰਦਗੀ ਇੱਕਦਮ ਘੁੰਮ ਗਈ। ਇੱਕ ਹੌਕਾ ਉਹਦੀ ਰੀੜ੍ਹ ਦੀ ਹੱਡੀ 'ਚੋਂ ਹਥੌੜੇ ਵਾਂਗ ਵੱਜਿਆ। ਉਹ ਕਈ ਰਾਤਾਂ ਉਸ ਹੋਟਲ ਵਿੱਚ ਰਹੇ। ਸਟੀਵ ਹਰ ਰੋਜ਼ ਚਲਾ ਜਾਂਦਾ ਤੇ ਸਵੇਰ ਸਾਰ ਆ ਜਾਂਦਾ। ਨਾ ਹੀ ਉਹ ਕਦੇ ਉਸ ਨੂੰ ਪੁੱਛ ਸਕੀ ਤੇ ਨਾ ਹੀ ਸਟੀਵ ਨੇ ਉਸ ਨੂੰ ਕੁਝ ਦੱਸਿਆ। ਇੱਕ ਦਿਨ ਉਹ ਹਿੰਮਤ ਕਰਕੇ ਪੁੱਛ ਬੈਠੀ, "ਸਟੀਵ, ਹੋਰ ਕਿੰਨੀ ਕੁ ਦੇਰ ਆਪਾਂ ਇੱਥੇ ਠਹਿਰਨਾ ਹੈ? ਘਰ ਕਦੋਂ ਚੱਲਾਂਗੇ?" ਸਟੀਵ ਹੱਸਿਆ, ਬਹੁਤ ਹੱਸਿਆ। "ਘਰ ਤਾਂ ਡਾਰਲਿੰਗ ਮੈਨੂੰ ਆਪ ਨਹੀਂ ਪਤਾ ਕਿ ਮੇਰਾ ਕਿੱਥੇ ਆ। ਕਦੇ ਇੱਥੇ, ਕਦੇ ਉੱਥੇ। ਆਪਣਾ ਤਾਂ ਕੰਮ ਹੀ ਇਸ ਤਰ੍ਹਾਂ ਚੱਲਦਾ ਹੈ। ਪਰ ਫਿਰ ਵੀ ਕਦੋਂ ਚੱਲਾਂਗੇ?" ਰੀਟਾ ਦਾ ਜੀਅ ਹੁਣ ਬਿਲਕੁਲ ਬਹਿਬਲ ਹੋਇਆ ਪਿਆ ਸੀ। ਜਿਸ ਘਰ ਦਾ ਉਸ ਨੂੰ ਚੇਤਾ ਭੁੱਲ ਗਿਆ ਸੀ, ਜਿਸ ਘਰ ਬਾਰੇ ਉਹਦੇ ਜ਼ਿਹਨ ਵਿੱਚ ਕੋਈ ਖਿਆਲ ਹੀ ਨਹੀਂ ਸੀ ਆ ਰਿਹਾ, ਉਸੇ ਘਰ ਲਈ ਹੁਣ ਉਹ ਤੜਫ ਰਹੀ ਸੀ। ਔਰਤ ਲਈ ਘਰ ਕੀ ਚੀਜ਼ ਹੁੰਦਾ, ਉਹਨੂੰ ਪਹਿਲੀ ਵਾਰਾਂ ਇਹ ਅਨੁਭਵ ਹੋਇਆ ਸੀ। ਇੱਕ ਹੋਟਲ ਤੋਂ ਦੂਜੇ ਹੋਟਲ ਵਿੱਚ ਰਹਿੰਦਿਆਂ ਉਸ ਨੂੰ ਹੁਣ ਕਈ ਹਫ਼ਤੇ ਹੋ ਚੁੱਕੇ ਸੀ। ਉਹਨੂੰ ਇਹ ਵੀ ਪਤਾ ਸੀ ਕਿ ਸਟੀਵ ਕੋਈ ਬਿਜ਼ਨਸ ਕਰਦਾ ਹੈ, ਪਰ ਕਿਸ ਤਰ੍ਹਾਂ ਦਾ ਬਿਜ਼ਨਸ ਕਰਦਾ ਇਹ ਉਸ ਨੂੰ ਕੁਝ ਨਹੀਂ ਸੀ ਪਤਾ। ਇੱਕ ਹੋਟਲ ਤੋਂ ਦੂਜੇ ਵਿੱਚ ਪਹੁੰਚਦਿਆਂ ਉਹਨੂੰ ਹੁਣ ਉਹਦੇ ਬਿਜ਼ਨਸ ਬਾਰੇ ਵੀ ਪਤਾ ਲੱਗਣ ਲੱਗ ਪਿਆ। ਉਹ ਵਪਾਰ ਕਰਦਾ, ਔਰਤਾਂ ਦਾ ਵਪਾਰ। ਉਹ ਇੱਕ ਦੱਲਾ ਹੈ। ਉਹ ਵਰਗਲਾ ਕੇ ਲਿਆਉਂਦਾ ਸੋਹਣੀਆਂ ਸੁਨੱਖੀਆਂ ਕੁੜੀਆਂ ਨੂੰ, ਪਿਆਰ ਅਨੁਭਵ ਤੋਂ ਵਾਂਝੀਆਂ ਕੁੜੀਆਂ ਨੂੰ। ਉਹਨਾਂ ਨੂੰ ਆਪ ਰੱਖਦਾ ਤੇ ਅੱਗੇ ਤੋਰ ਦਿੰਦਾ। ਰੀਟਾ ਵਰਗੀਆਂ ਨਾਦਾਨ ਔਰਤਾਂ ਉਹਦੇ ਚੰਗੀਆਂ ਮਗਰ ਲੱਗੀਆਂ ਨੇ। ਹੁਣ ਰੀਟਾ ਪਲ-ਪਲ ਆਪਣੀ ਬੀਤੀ ਜ਼ਿੰਦਗੀ ਬਾਰੇ ਸੋਚਦੀ ਆ, ਆਪਣੇ ਬੱਚਿਆਂ ਦੀ ਆਵਾਜ਼ ਸੁਣਨ ਨੂੰ ਤਰਸਦੀ ਆ, ਆਪਣੀ ਮਾਂ ਦੇ ਗਲ ਲੱਗਣ ਲਈ ਵਿਲਕਦੀ ਆ। ਜਦੋਂ ਸਟੀਵ ਉੱਥੇ ਨਾ ਹੁੰਦਾ, ਉਹ ਕਦੇ-ਕਦੇ ਆਪਣੇ ਘਰ ਟੈਲੀਫੋਨ ਘੁਮਾ ਵੀ ਦਿੰਦੀ। ਰੋਬਰਟ ਹੈਲੋ ਹੈਲੋ ਆਖਦਾ, ਉਸ ਕੋਲੋਂ ਬੋਲਿਆ ਹੀ ਨਾ ਜਾਂਦਾ। ਉਹ ਉਸ ਦਾ ਬੋਲ ਸੁਣ ਲੈਂਦੀ ਤੇ ਫੋਨ ਰੱਖ ਦਿੰਦੀ। ਇੱਕ ਸ਼ਰਮਿੰਦਗੀ ਦੇ ਅਹਿਸਾਸ ਵਿੱਚੋਂ ਮਰਦੀ ਜਾਂਦੀ ਸੀ ਹੁਣ। ਇੱਕ ਦਿਨ ਉਹਨੇ ਵੱਡਾ ਸਾਰਾ ਜੇਰਾ ਕਰਕੇ ਆਪਣੀ ਮਾਂ ਨੂੰ ਫੋਨ ਕਰ ਹੀ ਲਿਆ। ਉਹਦੀ ਮਾਂ ਜਦੋਂ ਹੈਲੋ ਹੈਲੋ ਆਖੀ ਗਈ ਤਾਂ ਚੁੱਪ ਚਪੀਤੀ ਹੁਬਕੀ ਹੁਬਕੀ ਰੋ ਰਹੀ ਸੀ। ਉਹਦੀ ਮਾਂ ਨੇ ਪਤਾ ਨਹੀਂ ਕਿਵੇਂ ਜਾਣਿਆ ਕਿ ਇਹਦੀ ਧੀ ਖਾਮੋਸ਼ ਹੁਬਕ ਰਹੀ ਆ। ਕੁਝ ਪਲ ਠਹਿਰ ਕੇ ਬੋਲੀ, ਰੀਟਾ, ਮੈਂ ਜਾਣਦੀ ਆਂ ਫੋਨ ਤੂੰ ਹੀ ਕਰ ਰਹੀ ਆਂ। ਜੇ ਚੰਗੀ ਕਰੇਂ ਤਾਂ ਮੇਰੀ ਧੀ ਬਣ ਕੇ ਘਰ ਆ ਜਾ। ਆ ਕੇ ਦੇਖ ਤਾਂ ਸਹੀ ਤੇਰੇ ਬੱਚੇ ਕਿਵੇਂ ਵਿਲਕਦੇ ਨੇ ਤੇਰੇ ਲਈ। ਰੀਟਾ ਦੀ ਹੁਬਕ ਹੋਰ ਉੱਚੀ ਹੋ ਗਈ, ਪਰ ਉਸ ਕੋਲ ਬੋਲਿਆ ਕੁਝ ਵੀ ਨਾ ਗਿਆ। ਕੁਝ ਦੇਰ ਬਾਅਦ ਉਸ ਨੇ ਫੋਨ ਕੱਟ ਦਿੱਤਾ। ਕਮਰੇ ਦੀ ਚਾਰ ਦੀਵਾਰੀ ਕੈਦ ਵਿੱਚ ਉਹਦਾ ਸਾਹ ਘੁੱਟ ਰਿਹਾ ਸੀ। ਉਹ ਬਹੁਤ ਰੋਈ। ਕਈ ਹਫ਼ਤਿਆਂ ਦਾ ਡੱਕਿਆ ਹੋਇਆ ਰੋਣਾ ਰੋਈ ਸੀ ਉਹ। ਉਹਦਾ ਜੀ ਕਰੇ ਕਿ ਉਹ ਇਸ ਕੈਦ ਚੋਂ ਕਿਵੇਂ ਵੀ ਨਿਕਲ ਜਾਵੇ, ਪਰ ਰੋਬਰਟ ਨੂੰ ਮੂੰਹ ਦਿਖਾਉਣ ਦੀ ਤਾਂ ਉਸ ਨੂੰ ਸ਼ਰਮ ਆਉਂਦੀ ਸੀ। ਕੀ ਆਖੇਗੀ ਜਾ ਕੇ, ਕਿਵੇਂ ਕਰੇਗੀ ਉਹਦਾ ਸਾਹਮਣਾ, ਉਹਨੂੰ ਸਮਝ ਨਹੀਂ ਸੀ ਆ ਰਹੀ। ਉਧਰ ਉਹਦੀ ਮਾਂ ਦੇ ਬੋਲ ਉਸ ਨੂੰ ਵਾਰ-ਵਾਰ ਸੁਣਾਈ ਦੇ ਰਹੇ ਸੀ, ਮੇਰੀ ਧੀ ਘਰ ਆ ਜਾ, ਦੇਖ ਆ ਕੇ ਤੇਰੇ ਬੱਚੇ ਕਿਵੇਂ ਵਿਲਕਦੇ ਨੇ। ਉਹਦੇ ਕੋਲ ਸਟੀਵ ਨੇ ਨਾ ਤਾਂ ਕੋਈ ਪੈਸਾ ਰਹਿਣ ਦਿੱਤਾ ਸੀ ਤੇ ਨਾ ਹੀ ਉਸ ਨੂੰ ਕੋਈ ਪੈਸਾ ਕੋਲ ਰੱਖਣ ਲਈ ਉਹਨੇ ਕਦੇ ਦਿੱਤਾ ਸੀ। ਜਾਵੇ ਵੀ ਤਾਂ ਕਿਵੇਂ? ਇਹ ਸੋਚਾਂ ਸੋਚਦਿਆਂ ਕੋਈ 2 ਘੰਟੇ ਬੀਤ ਗਏ। ਜਦੋਂ ਸਟੀਵ ਮੁੜਿਆ ਤਾਂ ਪਤਾ ਨਹੀਂ ਉਸਨੇ ਉਸਨੂੰ ਕੀ ਆਖਿਆ ਤੇ ਫਿਰ ਗੁੱਸੇ 'ਚ ਆ ਗਿਆ। ਰੀਟਾ ਤੋਂ ਉਸ ਦਿਨ ਰਿਹਾ ਨਾ ਗਿਆ। ਉਹ ਆਖ ਹੀ ਬੈਠੀ, ਤੂੰ ਮੇਰਾ ਘਰ ਬਰਬਾਦ ਕੀਤਾ ਸਟੀਵ, ਮੈਨੂੰ ਵਸਦੀ ਰਸਤੀ ਨੂੰ ਉਜਾੜਿਆ ਹੈ ਤੂੰ। ਤੂੰ ਐਵੇਂ ਕਿਉਂ ਕੀਤਾ? ਦੱਸ, ਮੈਂ ਤੇਰਾ ਕੀ ਵਿਗਾੜਿਆ ਸੀ? ਤੂੰ ਮੇਰੇ ਨਾਲ ਪਿਆਰ ਦਾ ਨਾਟਕ ਕਿਉਂ ਕੀਤਾ? ਸਟੀਵ ਦੀਆਂ ਨਸ਼ੇ ਭਰੀਆਂ ਅੱਖਾਂ ਆਖ ਰਹੀਆਂ ਸੀ, ਪਿਆਰ? ਕਿਹੜਾ ਪਿਆਰ? ਊਂ ਵੀ ਤੇਰੇ ਵਰਗੀਆਂ ਔਰਤਾਂ ਦਾ ਘਰ ਥੋੜ੍ਹੀ ਹੁੰਦਾ, ਕੋਠੇ ਹੁੰਦੇ ਨੇ ਕੋਠੇ।
ਰੀਟਾ ਦੀਆਂ ਅੱਖਾਂ 'ਚ ਰੋਹ ਉਮੜਿਆ ਤੇ ਉਹ ਆਪਣੀਆਂ ਚੀਜ਼ਾਂ ਇਕੱਠੀਆਂ ਕੀਤੇ ਬਿਨਾਂ ਹੀ ਕਮਰੇ ਤੋਂ ਬਾਹਰ ਨਿਕਲ ਗਈ। ਉਹ ਉਸ ਕੈਦ 'ਚੋਂ ਮੁਕਤ ਹੋਣਾ ਚਾਹੁੰਦੀ ਸੀ ਹੁਣ। ਉਸ ਕੈਦ ਵਿੱਚ ਉਹਦਾ ਦਮ ਘੁੱਟਦਾ ਸੀ। ਉਹਨੂੰ ਕਮਰੇ 'ਚੋਂ ਜਾਂਦੀ ਦੇਖ ਕੇ ਸਟੀਵ ਉੱਠਿਆ ਤੇ ਆਵਾਜ਼ ਦੇ ਕੇ ਆਖਣ ਲੱਗਿਆ, ਡਾਰਲਿੰਗ, ਜੇਬ ਖਰਚ ਤਾਂ ਲੈ ਜਾ, ਤੇਰੇ ਕੋਲ ਤਾਂ ਕੁਝ ਵੀ ਨਹੀਂ। ਉਹਨੇ ਝੱਟ ਨੋਟ ਹਵਾ 'ਚ ਉਲਾਰ ਕੇ ਉਹਦੇ ਵੱਲ ਸੁੱਟੇ। ਰੀਟਾ ਨੇ ਪਹਿਲਾਂ ਸਟੀਵ ਵੱਲ ਤੇ ਫਿਰ ਉਹਨਾਂ ਵੱਲ ਦੇਖਿਆ। ਇੱਕ ਜ਼ਹਿਰ ਉਹਦੇ ਸੰਘ 'ਚ ਫੈਲ ਗਈ ਸੀ। ਉਹ ਨਫ਼ਰਤ ਨਾਲ ਸਟੀਵ ਨੂੰ ਆਖਣ ਲੱਗੀ, ਸਟੀਵ, ਇਹੋ ਚੰਦ ਸਿੱਕਿਆਂ ਦਾ ਹੀ ਤੇਰਾ ਬਿਜ਼ਨਸ ਹੈ ਨਾ? ਮੈਂ ਥੁੱਕਦੀ ਨਹੀਂ ਇਹਨਾਂ ਨੋਟਾਂ ਤੇ, ਕਿਉਂਕਿ ਮੈਂ ਵਿਕਾਊ ਨਹੀਂ ਹੈਗੀ। ਬਸ ਆਪਣੇ ਪੈਰਾਂ ਤੋਂ ਉਖੜੀ ਹਾਂ। ਕੋਈ ਨਹੀਂ, ਸੰਭਲ ਜਾਵਾਂਗੀ, ਪਰ ਮੈਂ ਵਿਕਾਊ ਨਹੀਂ। ਤੇ ਉੱਥੋਂ ਭੱਜ ਕੇ ਬਾਹਰ ਆ ਗਈ। ਖੁੱਲ੍ਹੀ ਹਵਾ ਵਿੱਚ ਉਹਨੂੰ ਸਾਹ ਲੈਣਾ ਔਖਾ ਜਾਪਿਆ ਸੀ। ਉਹਨੂੰ ਲੱਗਿਆ ਜਿਵੇਂ ਕੋਈ ਕੁਰਬਲ ਕੁਰਬਲ ਕਰਦੀ ਸੁੰਡੀ ਅੰਦਰ ਲੰਘਾ ਲਈ ਹੋਵੇ, ਜਿਹਦੇ ਨਾਲ ਉਹਦਾ ਜੀਅ ਹੋਰ ਵੀ ਕੱਚਾ ਕੱਚਾ ਹੋਣ ਲੱਗ ਪਿਆ। ਬਾਹਰ ਹੋਟਲ ਦੀ ਕੰਧ ਨਾਲ ਢਾਸਣਾ ਲਾ ਕੇ ਉਹ ਮਸਾਂ ਹੀ ਖੜੋ ਸਕੀ। ਜਦੋਂ ਉਸਨੇ ਸਿਰ ਉੱਤੇ ਚੁੱਕਿਆ ਤਾਂ ਰੋਬਰਟ ਉਹਦੇ ਸਾਹਮਣੇ ਖੜਿਆ ਸੀ। ਉਹਦੀ ਮਾਂ ਨੇ ਟੈਲੀਫੋਨ ਦੀ ਕਾਲ ਟਰੇਸ ਕਰਵਾ ਲਈ ਤੇ ਪਤਾ ਲਵਾ ਲਿਆ ਸੀ ਕਿ ਉਹ ਕਾਲ ਕਿਹੜੀ ਥਾਂ ਤੋਂ ਆਈ ਆ। ਉਸ ਵੇਲੇ ਰੀਟਾ ਦਾ ਹੌਸਲਾ ਨਾ ਪਿਆ ਕਿ ਆਪਣੇ ਪਤੀ ਰੋਬਰਟ ਨਾਲ ਅੱਖ ਮਿਲਾ ਸਕੇ। ਉਸ ਨੇ ਕੁਝ ਆਖਣ ਦੀ ਕੋਸ਼ਿਸ਼ ਵੀ ਕੀਤੀ, ਪਰ ਸ਼ਬਦ ਜ਼ੁਬਾਨ ਦੇ ਅੰਦਰ ਹੀ ਦਮ ਘੁੱਟ ਕੇ ਮਰਨ ਲੱਗ ਪਏ। ਉਸ ਨੇ ਫਿਰ ਇੱਕ ਵਾਰ ਪੂਰੇ ਜ਼ੋਰ ਨਾਲ ਕੁਝ ਕਹਿਣ ਦੀ ਕੋਸ਼ਿਸ਼ ਕੀਤੀ, ਪਰ ਰੋਬਰਟ ਨੇ ਉਹਨੂੰ ਚੁੱਪ ਕਰਾਤਾ। ਸਭ ਗਿਲੇ ਸ਼ਿਕਵੇ ਬਾਅਦ 'ਚ। ਉਸ ਵੇਲੇ ਉਹਦਾ ਜੀ ਕੀਤਾ ਕਿ ਉਹ ਰੋਬਰਟ ਦੇ ਗਲ ਲੱਗ ਕੇ ਧਾਹੀਂ ਮਾਰ-ਮਾਰ ਕੇ ਰੋਵੇ, ਪਰ ਉਹ ਇਸ ਤਰ੍ਹਾਂ ਕਰ ਵੀ ਨਾ ਸਕੀ। ਚੁੱਪ ਚਪੀਤੀ ਕਾਰ ਦੀ ਖਿੜਕੀ ਖੋਲ੍ਹ ਕੇ ਬਹਿ ਗਈ ਤੇ ਹਵਾ ਵਿੱਚ ਭੱਜੀ ਜਾਂਦੀ ਕਾਰ ਵਿੱਚ ਉਹ ਆਪਣੇ ਘਰ ਦੇ ਨਕਸ਼ੇ ਬਣਾਉਣ ਲੱਗ ਪਈ। ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦੀ ਕਹਾਣੀ ਜ਼ਰੂਰ ਪਸੰਦ ਆਈ ਹੋਣੀ। Punjabi Awaz Khaniyan ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ।